ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀ ਝੋਟੀ ਆ ਗਈ ਵੀਰੇ ਕੋਲੇ, ਚੰਗੀਆਂ ਵੈੜਾਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ। ਤਾਂ ਵੀਰੇ ਆ ਗਈ ਝੋਟੀਆਂ ਸੋਹਣੀਆਂ ਤਾਂ ਵੈੜਾਂ।
ਚੰਗੇ ਪਸ਼ੂ ਆ ਗਏ ਭਾਜੀ, ਨਿੱਕੇ ਨਿੱਕੇ ਮੁੱਲ 'ਚ ਜਾਇਜ਼ ਭਾਅ ਨਾਲ ਦੇ ਦੇਣੇ ਅੱਜ।
ਰੇਟ ਹਰੇਕ ਵੀਡੀਓ ਵਾਂਗੂ ਨਿੱਕੇ ਨਿੱਕੇ ਰੇਟ ਹੁੰਦੇ ਹਨਾ।
ਛੋਟੇ ਛੋਟੇ ਮੁੱਲ ਆਪਾਂ ਭਾਈ ਮੁੱਲ ਹੀ ਉਹ ਪਾਉਣਾ ਹੁੰਦਾ ਜਿਹ ਚੋਂ ਛੋੜ ਹੀ ਹੋਣੀ 200-400, ਐਵੇਂ ਜ਼ਿਆਦਾ ਮੰਗ ਛੱਡੀ ਉਹਦਾ ਕੋਈ ਫਾਇਦਾ ਤਾਂ ਹੈਗਾ ਨਹੀਂ, ਤੁਹਾਨੂੰ ਪਤਾ ਪਸ਼ੂ ਭਾਅ ਨਾਲ ਲਈਦਾ ਪਿੱਛੇ।
ਬਿਲਕੁਲ, ਜਿਹੜਾ ਭਾਅ ਵਾਲੇ ਹੁੰਦੇ ਹਨਾ, ਜਿਹੜੇ ਵਪਾਰੀ ਵੀਰ ਹੀ ਲੈ ਕੇ ਖਰੀਦ ਕਰ ਲੈਂਦੇ ਆ, ਤਾਂ ਕਿਰਾਇਆ ਭਾੜਾ ਨਹੀਂ ਵੀਰਾਂ ਨੂੰ ਦੁਖਦਾ ਦੂਰੋਂ।
ਹਾਂਜੀ, ਕਾਰੋਬਾਰੀ ਵੀਰ ਖੜਦੇ ਆ। ਹਾਂਜੀ ਹਾਂਜੀ
ਬਿਲਕੁਲ। ਤਾਂ ਵੀਰੇ ਕਰੀਏ ਸ਼ੁਰੂ ਹਨਾ, ਪਹਿਲੇ ਨੰਬਰ ਵਾਲੀ ਝੋਟੀ ਬਾਰੇ ਦੱਸ ਦੇ ਵੀਰੇ।
ਵੀਰ ਜੀ। ਨਾ ਵੀਰ ਜੀ ਮੇਰਾ ਹੈਗਾ ਇਹ ਹਰਮਨ, ਪਿੰਡ ਰਾਇਸਾ ਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਤੇ ਫੋਨ ਨੰਬਰ ਹੈਗਾ 8264142131 ਵੀਰ ਜੀ।
ਠੀਕ ਹੈ ਵੀਰੇ।
ਹਾਂਜੀ ਵੀਰ ਜੀ, ਪਹਿਲਾ ਸੂਆ ਝੋਟੀ ਭਾਜੀ, ਚੌਗੀ ਕੱਟੀ ਆ।
ਤਾਂ ਚਾਰ ਦੰਦ,
ਆ ਮਗਰੋਂ ਲੇਵਾ ਵਿਖਾ ਲਓ ਕਰਮ ਵਾਲੀ ਦਾ, ਪਿੱਠ ਪੂੜੇ ਦੀ ਕਿੱਡੀ ਸਾਫ ਹੈ, ਕੱਟੀ ਸ਼ਾਹੀ ਸੂਈ ਬੜੀ ਆ। ਇਹ ਭਾਜੀ ਦਿਨ ਘਰ ਵਾਲਿਆਂ ਕਿਹਾ 20 ਤੋਂ 25 ਖੜਦੀ, ਕੋਈ ਵੀਰ ਮਹੀਨਾ ਮੰਨ ਕੇ ਲੈ ਜੇ।
ਕਿਆ ਬਾਤ ਹੈ। ਤਾਂ ਵੀਰੇ ਵੱਡੀ ਝੋਟੀ ਆ, ਕਿਵੇਂ ਦੁੱਧ ਚੰਗਾ ਭਰ ਜੂ ਫਿਰ ਪਹਿਲਾਂ ਨੇ?
ਹਾਂਜੀ ਵੀਰ ਜੀ, ਹਾਂਜੀ। ਮੈਂ ਨਾ ਭਾਈ ਵੱਡੀਆਂ ਮਈਆਂ ਦੀ ਧੀ ਆ, ਪਹਿਲੇ ਸੂਏ ਜ਼ਿਆਦਾ ਨਹੀਂ ਆਂਦੇ, 10-11 ਕਿਲੋ ਦੁੱਧ ਭਰੂਗੀ।
ਵੇਖੋ ਵੀਰੇ ਥਣ ਥੁਣ ਐ ਨੋਕ ਵਾਲਾ ਥਣ ਕੱਢੂ ਹਨਾ ਵੀਰੇ।
ਬਾਕੀ ਹੈ ਛੋਟੇ ਸਿੰਗ ਦੀ ਭਾਜੀ, ਬਿਲਕੁਲ ਸ਼ੌਕੀਨ ਝੋਟੀ ਆ।
ਤੋਰੋ।
ਆ ਵਿਖਾ ਰਹੀ ਆ ਫੇਸ ਕੁਆਲਿਟੀ ਮਾੜੀ ਜੀ, ਡਰਦੀ ਆ ਥੋੜਾ ਜਿਹਾ।
ਬਿਲਕੁਲ ਬਿਲਕੁਲ, ਖੋਲੋ ਖੋਲੋ ਖੋਲੋ। ਤਾਂ ਵੇਖੋ ਵੀਰੇ ਸਿੰਗ ਦੀ ਕੁਆਲਿਟੀ, ਕੱਦ ਕਾਠ ਦੀ ਗੱਲ ਕਰੀਏ ਤਾਂ ਵੀਰੇ ਹੈ ਵੀ ਪਤਲੇ ਚੰਮ ਦੀ ਆ, ਸੋਹਣੀ ਝੋਟੀ ਆ ਵੀਰੇ ਹਨਾ। ਫੇਸ ਤੋਂ ਲੈ ਕੇ ਤੇ ਕੱਦ ਕਾਠ, ਤਾਂ ਥਣ ਥੁਣ ਵੀ ਚੰਗਾ ਕੱਢਦੀ ਹੁੰਦੀ। ਦਿਨ 10 ਲੈ ਜੂ ਵੀਰੇ,
ਹਾਂਜੀ ਵੀਰ ਜੀ, ਲੈ ਜਾਓ ਵੀਰ ਮਾਨ ਨਾਲ।
ਦਿਨ ਇਹਨੇ 10 ਲੈਣੇ ਵੀਰਿਓ। ਬਾਕੀ ਨਵਾਂ ਪਸ਼ੂ ਆ, ਚਲੋ ਕਿਹੜਾ ਵੀਰਾ ਲੈ ਜੂਗਾ, 2-4 ਸੂਏ ਚ ਹੋ ਗਏ ਵੀਰੇ ਫਿਰ ਵਿਕ ਜਾਂਦਾ ਹਨਾ।
ਹਾਂਜੀ ਵੀਰ ਜੀ।
ਚੰਗੀ ਝੋਟੀ ਆ। ਦੰਦੋਂ ਕਿਵੇਂ ਵੀਰ?
ਵੀਰ ਜੀ ਚਾਰ ਦੰਦ ਜੀ।
ਚਾਰ ਦੰਦ।
ਵੇਖੋ ਛੋਟੇ ਸਿੰਗ ਦੀ ਆ, ਬਿਲਕੁਲ ਕੁਆਲਿਟੀ ਵੇਖੋ, ਫੇਸ ਕੁਆਲਿਟੀ ਵੀਰ ਜੀ।
ਬਿਲਕੁਲ, ਫੇਸ ਕੁਆਲਿਟੀ ਬਹੁਤ ਸੋਹਣੀ ਆ।
ਹਾਂਜੀ
ਬਾਕੀ ਪਤਲੇ ਚੰਮ ਦੀ ਆ ਵੀਰੇ, ਦੁੱਧ ਚੰਗਾ ਭਰ ਜੂ, ਕਿਉਂਕਿ ਕੱਦ ਕਾਠ ਆ ਵੀਰੇ, ਦੁੱਧ ਤੇ ਨੇ ਭਰਨਾ ਹਨਾ।
ਹਾਂਜੀ ਵੀਰ ਜੀ, ਬਾਕੀ ਹੈ ਸੋਹਣੀ ਆ ਭਾਜੀ, ਅਗਲੇ ਸੂਏ ਦੋ ਸੂਏ ਪੀ ਕੇ ਝੋਟੀ ਵਾਧਿਆਂ ਦੀ।
ਪਤਲਾ ਚੰਮ ਆ ਗਿਆ ਬਾਕੀ। ਬਿਲਕੁਲ ਬਿਲਕੁਲ, ਨਵਾਂ ਪਸ਼ੂ ਆ ਵੀਰ ਜੀ।
ਹਾਂਜੀ, ਘਰ ਬੱਚਾ ਵੀ ਸੋਹਣਾ ਲੱਗਦਾ ਵੀਰ ਜੀ ਇਹੋ ਜਿਹਾ ਪਸ਼ੂ ਦੇ।
ਬਿਲਕੁਲ ਬਿਲਕੁਲ। ਤਾਂ ਹੈ ਵੀਰੋ ਪਤਲੇ ਚੰਮ ਦੀ ਤੇ ਲੇਵਾ ਲੂਵਾ ਚੰਗਾ ਬਣਾਊਗੀ, ਢਿੱਲਾਂ ਢੁੱਲਾਂ ਚੰਗੀਆਂ ਲੇਵੇ 'ਚ।
ਬਾਕੀ ਵੀਰ ਜੀ ਹੁਣ ਆਪਾਂ ਸਾਂਭ ਛੱਡ ਕੇ ਦੇ ਦੇਣੀ ਆ ਵੀਰ ਜੀ।
ਸਾਂਭ ਛੱਡ ਕੇ ਜਾਣ ਦਿਓ ਹਨਾ ਜੀ, ਜਾਇਜ਼ ਜੀ।
ਹਾਂਜੀ, ਕੱਦ ਵੇਖ ਲਓ ਵੀਰ ਜੀ ਹੁਣੇ ਕੱਟੀ ਦਾ, ਹਜੇ ਪਹਿਲਣ ਆ।
ਬਿਲਕੁਲ। ਕਿੰਨੇ ਦੀ ਵੀਰੇ ਹੋ ਜੂ?
ਵੀਰ ਜੀ ਵੇਖ ਲਓ, ਜੇ ਇਹਦੇ 20-25 ਦਿਨ ਸਾਂਭਦੀ ਆ ਝੋਟੀ, ਤੁਹਾਨੂੰ ਪਤਾ ਤਿਆਰ ਕਰਕੇ 90-95 ਦੀ ਵਿਕਦੀ ਆ।
ਬਿਲਕੁਲ।
ਹੁਣ ਮੁੱਲ ਆਪਾਂ ਬਿਲਕੁਲ ਜਾਇਜ਼ ਹੀ ਕਰਨਾ।
ਹਾਂਜੀ,
ਮੁੱਲ ਵੀਰ ਜੀ 80 85 ਜੋ ਮਰਜ਼ੀ ਕਰੇ, 75,000 ਦੀ ਝੋਟੀ ਦੇ ਦਈਏ।
ਕਿਆ ਬਾਤ ਹੈ। ਮਾਨ ਤਾਨ ਹੋ ਜੂ ਵੀਰ ਜੀ?
ਕਰ ਦੋ ਵੀਰ ਜੀ ਜਿੰਨਾ ਤੁਹਾਨੂੰ ਜਾਇਜ਼ ਲੱਗਦਾ।
ਆਪੇ ਕਰਾ ਦਿਓ, ਤੁਸੀਂ ਕਰਾ ਦਿਓ,
ਹਾਂ ਨਾ ਕਰਦੀ ਵੀਰੇ, 72 ਦੀ ਕਰਦੀ ਹੈ ਹਨਾ।
ਕਰ ਦਿਓ ਵੀਰ ਜੀ। ਦੇ ਦਾਂਗੇ ਵੀਰ ਜੀ, ਜੇ ਤੁਸੀਂ ਕਹਿ 72,000 ਦੀ ਝੋਟੀ ਦੇ ਦਾਂਗੇ, ਕਰ ਦਾਂਗੇ ਵੀਰ ਜੀ ਥੋੜਾ ਬਹੁਤਾ ਮਾਨ।
ਬਾਕੀ ਕੋਈ ਫੋਨ ਲਾ ਲੇ ਹਨਾ। ਤਾਂ ਬਾਕੀ ਵੀਰੇ ਢੁੱਕੀ ਦਾ ਤੇ ਫਿਰ ਤੁਹਾਨੂੰ ਪਤਾ ਕਿੰਨੇ ਵੀਰੇ ਨੇ 10 ਦਿਨ ਸਾਂਭ ਲਈ, ਉਹ ਮੁੱਲ ਵੀ ਚੰਗਾ ਪਾ ਕੇ ਜਾਊਗੀ, ਕਿਉਂਕਿ ਕੱਦ ਕਾਠ ਵਾਲੀ ਹੈ ਵੀਰਿਓ, ਕੋਈ ਨਿੱਕੀ ਨਾ ਮੰਨ ਕੇ ਚੱਲਿਓ।
ਹਾਂਜੀ,
ਫੇਸ ਤੋਂ ਲੈ ਕੇ ਤੇ ਵੀਰੇ ਕੱਦ ਕਾਠ ਤੇ ਥਣ ਦੀ ਕੁਆਲਿਟੀ ਬਹੁਤ ਹੀ ਸੋਹਣੀ ਆ, ਬਹੁਤ ਚੰਗੀ ਝੋਟੀ ਹੈ ਵੀਰੇ, ਕੋਈ ਸ਼ੱਕ ਨਹੀਂ।
ਪਿੱਠ ਪੁੜੇ ਦੀ ਵੀ ਸਾਫ਼ ਹੈ ਵੀਰ ਜੀ, ਸਾਈ ਸੂਈ ਬੜੀ ਭਾਈ ਝੋਟੀ ਦੀ।
ਬਿਲਕੁਲ।
ਹਾਂਜੀ,
ਤਾਂ ਹਾਂ ਨਾ ਵੀਰੇ 72 ਦੀ,
ਦੇ ਦਾਂਗੇ ਵੀਰ ਜੀ, ਜੇ ਤੁਸੀਂ ਕਹਿ ਦਾ ਤੇ ਕਰ ਦਾਂਗੇ ਵੀਰ ਜੀ ਮਾਨ ਤਾਨ ਥੋੜਾ ਬਹੁਤਾ।
ਕੋਈ ਫੋਨ ਲਾ ਲੇ ਬਾਕੀ ਹਨਾ। ਠੀਕ ਹੈ ਜੀ। ਦੂਜੇ ਨੰਬਰ ਤੇ ਆ ਗਈ ਵੀਰੇ ਵੈੜ।
ਭਾਈ ਵੱਛੀ ਆ ਗਈ ਆ, ਪਹਿਲਾ ਸੂਆ। ਇਹ ਵੀ ਵੀਰ ਜੀ ਆਪਾਂ ਇੱਕੇ ਘਰੋਂ ਜੋੜਾ ਲਿਆ ਵਾ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਘਰ ਵਾਲਿਆਂ 20-25 ਦਿਨ ਕਹੇ, ਇਹ ਮਹੀਨਾ ਮੰਨ ਕੇ ਖੜੇ। ਇਹਦਾ ਮਹੀਨਾ ਘਰ ਵਾਲਿਆਂ ਕਿਹਾ, ਤੁਹਾਨੂੰ ਪਤਾ 2-4 ਦਿਨ ਪਸ਼ੂ ਉੱਤੇ ਵੀ ਲੈ ਜਾਂਦਾ, ਪਹਿਲਾਂ ਵੀ ਸੂ ਪੈਂਦਾ ਵਾ।
ਬਿਲਕੁਲ।
ਮਹੀਨਾ ਲੈ ਮੰਨ ਕੇ ਲਾਏ, ਕੋਈ ਵੀ ਡੇਢ ਮੰਨ ਕੇ ਲਾਏ। ਬਾਕੀ ਹੈ ਸੀਲਸ ਲੱਗ ਗਿਆ ਵੱਛੀ ਨੂੰ, ਥਣ ਵੇਖੋ ਭਾਜੀ ਹੁਣੇ
ਵੱਡੀ ਵੱਛੀ ਹੈ, ਥਣ ਮੋਟਾ ਥਣ ਲੱਗਿਆ ਹਨਾ, ਚਵਾਈ ਵਾਲਾ।
ਆਹ ਵੇਖੋ ਵੀਰ ਜੀ। ਹਾਂਜੀ,
ਤਾਂ ਵੀਰੇ ਹਜੇ ਤਾਂ ਫਿਰ ਬਣੂਗੀ ਬਹੁਤ, ਇੱਕ ਮਹੀਨੇ ਤੋਂ ਉੱਪਰ ਲੈ ਜਾਊ ਟਾਈਮ ਅਜੇ।
ਸਲੱਗ ਬੜੀ ਭਾਈ। ਹਾਂਜੀ, ਕੋਈ ਵੀਰ ਖੜ ਕੇ ਤੋੜਾ ਟ੍ਰਾਂਜੈਕਸ਼ਨ ਵੱਛੀ ਨੂੰ ਆਏ ਨਾ ਤੇ ਭਾਜੀ ਵੱਛੀ ਪੂਰੀ ਬਣੂਗੀ।
ਬਾਕੀ ਵੀਰੇ ਪ੍ਰਿੰਟ ਵੀ ਚੰਗਾ ਵਾ ਵੈੜ ਦਾ, ਸਿੱਧੀ ਸਾਦੀ ਆ, ਜਾਇਜ਼ ਜੀ,
ਬਾਕੀ ਵੀਰ ਜੀ ਸਾਂਭ ਛੱਡ ਕੇ ਦਵਾਂਗੇ, ਜਿਹਨੇ ਵੱਛੀ ਤਿਆਰ ਕਰਕੇ ਵੇਚੀ ਹੈ ਨਾ, ਫਿਰ ਤੇ ਤੁਹਾਨੂੰ ਪਤਾ 80-85 ਹਜ਼ਾਰ ਦੀ ਵੱਛੀ ਹੈ।
ਚੰਗੀ ਕੀਮਤ ਵੀਰੇ। ਖੋਲ ਵੀਰੇ ਤੋਰਾ ਵਿਖਾਈਏ,
ਹੁਣ ਮੁੱਲ ਬਿਲਕੁਲ ਛੋਟਾ ਜਿਹਾ ਕਰਨਾ ਵਿੱਚ।
ਛੋਟਾ ਜਿਹਾ ਜਾਇਜ਼ ਹੀ ਜਾਂਦੇ। ਬਾਕੀ ਵੀਰੇ ਪਿੱਠ ਪੁੱਠ ਬਹੁਤ ਆ ਵੈੜ ਦੀ, ਮਗਰੋਂ ਵੇਖੋ ਤਾਂ ਉੱਪਰੋਂ ਵੀ ਐ ਗੱਡ ਰੰਗੂ ਜਮਾਂ ਸਿੱਧੀ ਸਾਦੀ ਆ।
ਬਰੀਡ ਬੜੀ ਭਾਜੀ ਵੱਛੀ,
ਫੇਸ ਕੁਆਲਿਟੀ ਤੇ ਨਸਲ ਦੀ ਗੱਲ ਕਰੀਏ ਵੀਰੇ, ਫੁੱਲ ਬਰੀਡ ਵੈੜ ਆ, ਵੱਡੀ ਵੈੜ ਆ।
ਪੂਰਾ ਵੇਖੋ ਵੱਛੀ ਨੂੰ ਲੱਗਾ ਐ ਮੈਂ ਨਾ ਕਬੂਤਰੀ ਵਰਗੀ ਹੈਗੀ ਨਾ। ਨਹੀਂ ਭਾਜੀ ਤੁਸੀਂ ਦੱਸ ਦਿਓ, ਫੇਸ ਕੁਆਲਿਟੀ ਵਿਖਾ ਲਓ ਵੱਛੀ, ਮੋਤੀ ਵਾਲੀ ਵੈੜ ਵੀਰ ਜੀ।
ਕਿਆ ਬਾਤ ਹੈ ਜੀ, ਬਹੁਤ ਸੋਹਣੀ ਵੈੜ ਆ। ਤੇ ਕਿਹੜਾ ਵੀਰਾ ਸਾਂਭ ਲੂ ਵੀਰੇ ਉਹ ਇੱਕ ਮਹੀਨੇ ਦੇ ਕਰੀਬ। ਬਾਕੀ ਹੈਗੀ ਇਹ ਵੀ ਚੰਗੀ ਕੀਮਤ ਦੀ ਵਿਕਣ ਵਾਲੀ ਆ। ਤਾਂ ਜੋੜਾ ਇੱਕੋ ਘਰੋਂ ਲਿਆ ਵੀਰੇ,
ਹਾਂਜੀ ਵੀਰ ਜੀ, ਫਾਰਮ ਚੋਂ ਵੱਛੀ ਆਈ ਆ, 40-40 ਲੀਟਰ ਵਾਲੀਆਂ ਵੀਰਾਂ ਗਾਵਾਂ ਰੱਖੀਆਂ, ਜਿਹੜੀ ਗਾਂ ਦੀ ਧੀ ਆ ਨਾ।
ਬਰੀਡ ਵੀ ਫੁੱਲ ਆ, ਰਾਜੀ ਫੁੱਲ ਆ ਵੀਰਿਓ।
ਹਾਂਜੀ,
ਥਣ ਦੀ ਗੱਲ ਕਰੀਏ ਉਹ ਚੰਗਾ ਸਪੈਸ਼ਲ ਲੱਗਿਆ ਚਵਾਈ ਵਾਲਾ, ਤਾਂ ਹੈ ਵੀ ਰਾਜੀ ਰੂਜੀ ਬਿਲਕੁਲ, ਬਹੁਤ ਸੋਹਣੀ ਵੈੜ ਆ।
ਫੈਸ਼ਨ ਬਹੁਤ ਜ਼ਿਆਦਾ ਵੱਛੀ ਦਾ। ਹਾਂਜੀ
ਤਾਂ ਵੀਰੇ ਕਿੱਲੇ ਬੱਜੀ ਵੀ ਸੋਹਣੀ ਲੱਗਦੀ ਹਨਾ।
ਹਾਂਜੀ ਵੀਰ ਜੀ,
ਤਾਂ ਵੇਖੋ ਵੀਰੇ ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਚੰਗੇ ਪਸ਼ੂ ਦੀ ਘਰੇ ਰੱਖਣ ਲਈ
ਕੋਈ ਵੀਰ ਜੀ ਜਾ ਕੇ ਟ੍ਰਾਂਜੈਕਸ਼ਨ ਤੋੜਾ ਚਾਰਜੇ ਦੁੱਧ ਚੰਗਾ ਭਰਾਈ ਜਾਊਗੀ।
ਆ ਬਰੀਡ ਆ।
ਸਾਰਾ ਸਿਆਲ ਤੁਹਾਨੂੰ ਪਤਾ ਹਰਿਆ ਸਟਾਲੇ ਨੂੰ ਗਾਵਾਂ ਮੰਨਦੀਆਂ ਵਾ, ਸਾਰਾ ਸਿਆਲ ਦੁੱਧ ਇਹਨੇ ਚੰਗਾ ਭਰੀ ਜਾਣਾ, ਮੌਸਮ ਵੀ ਚੰਗਾ ਵਾ।
ਮੌਸਮ ਚੰਗਾ ਨਾਲੇ ਵੀਰ ਜੀ, ਬਿਲਕੁਲ ਬਿਲਕੁਲ ਮੌਸਮ ਚੰਗਾ ਆ ਗਿਆ।
ਹਾਂਜੀ,
ਤਾਂ ਬਰੀਡ ਆ ਵੀਰੇ, ਦੁੱਧ ਤਾਂ ਇਹਨੇ ਭਰਨਾ ਭਰਨਾ, ਕੋਈ ਦੁੱਧ ਵੀਰਾਂ ਦੀ ਸੇਵਾ ਦਾ ਕਿੰਨਾ ਵੀਰੇ ਵੰਡਾ ਖਾਊਗੀ, ਕਿਉਂਕਿ ਹੈ ਵੀ ਚਾਰੂ ਆ, ਤਾਂ ਦੁੱਧ ਤਾਂ ਵੀਰੇ ਇਹਨੇ ਕੱਢਣਾ ਹਨਾ।
ਪਿੱਠ ਪੂੜਾ ਵੇਖੋ ਵੱਛੀ ਨੂੰ ਲੱਗਾ। ਹਾਂਜੀ ਹਾਂਜੀ,
ਮੁੱਲ ਵੀਰੇ ਦਾ?
ਮੁੱਲ ਵੀਰ ਜੀ ਤਿਆਰ ਕਰਕੇ ਵੱਛੀ ਵੇਚੀ ਤੇ 80-85 ਹਜ਼ਾਰ ਦੀ ਆ, ਹੁਣ 30,000 ਸਾਂਭ ਛੱਡ ਦਈਏ।
ਬਿਲਕੁਲ
ਕੋਈ ਵੀਰ ਮਹੀਨਾ ਸਾਂਭ ਨੂੰ 30,000 ਰੁਪਇਆ ਵੱਛੀ ਛੱਡ ਜੂਗੀ।
ਕਿੰਨੇ ਦੀ ਵੀਰੇ?
50,000 ਦੀ ਵੱਛੀ ਦੇ ਦਈਏ ਕੁਲਜਿੰਦਰ ਜੀ।
ਠੀਕ ਆ ਵੀਰੇ, ਵਿੱਚ ਛੋਟ ਕਰ ਦਿਓ ਕੋਈ ਵੀਰਾ ਦੂਰੋਂ ਚੱਲ ਗਿਆ ਉਹ ਤਾਂ।
ਕਰ ਦੋ ਤੁਸੀਂ ਕਰ ਦੋ ਮਾਨਤਾਨ ਵੀਰਾ ਭਰਾਵਾਂ, ਦੂਰ ਨੇੜੇ ਤੁਹਾਨੂੰ ਪਤਾ ਜਾਂਦੀਆਂ ਕਿਰਾਏ ਭਾੜੇ ਪੈ ਜਾਂਦੇ ਆ।
ਨਹੀਂ ਜਾਇਜ਼ ਆ ਵੀਰੇ, ਪੈ ਜਾਂਦੇ ਵੀਰੇ। ਚਲੋ ਕਿਸੇ ਵੀਰੇ ਨੇ ਇੱਕ ਮਹੀਨਾ ਸਾਂਭੀ ਦਾ ਵੀਰੇ ਚੰਗਾ ਮੁੱਲ ਦੇ ਕੇ ਜਾਊਗੀ, ਕਿਉਂਕਿ ਵੱਡੀ ਵੈੜ ਆ, ਉੱਪਰੋਂ ਵੀ ਐ ਸਿੱਧੀ ਸਾਦੀ ਫੁੱਲ ਰਾਜੀ, ਫੇਸ ਤੋਂ ਲੈ ਕੇ ਤੇ ਵੀਰੇ ਥਣ ਦੀ ਕੁਆਲਿਟੀ ਤੱਕ ਇਹ ਵੀ ਬਹੁਤ ਸੋਹਣੀ ਵੈੜ ਆ।
5000 ਰੁਪਇਆ ਭਾਜੀ ਕਿਰਾਇਆ ਛੱਡਾਂਗੇ।
ਤਾਂ ਹੈ ਵੀ ਵੀਰੇ ਪਲੀ ਜੁੜੀ ਆ, ਬਹੁਤ ਚੰਗੀ ਵੈੜ ਆ।
ਹਾਂਜੀ, ਆ ਵੇਖੋ ਝੋਲੀ ਝਾਲੀ।
1000 ਛੱਡ ਦੇ ਯਾਰ 50 ਚ ਹੋਏ ਨਾ।
ਵੀਰ ਜੀ, 5000 ਕਿਰਾਇਆ ਛੱਡ ਦਈਏ, 45,000 ਦੀ ਵੱਛੀ ਦੇਣੀ ਆ।
ਹਾਂ
ਉਹ ਫੋਨ ਲਾਵੇ ਜਿਹਨੇ ਕਸਾਈ ਪਾਉਣੀ ਹੈ।
ਬਿਲਕੁਲ ਵੀਰੇ, ਕੋਈ ਸ਼ੱਕ ਨਹੀਂ, ਜਾਇਜ਼ ਰੇਟ ਆ।
ਹਾਂਜੀ
ਤਾਂ ਬਾਕੀ ਵੀਰੇ ਉਹ ਫੋਨ ਜ਼ਰੂਰ ਲਾ ਲਿਓ। ਤੇ ਇੱਕ ਹੋਰ ਬੇਨਤੀ ਹੈ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਇਹ ਪਸ਼ੂ ਨਹੀਂ ਛੱਡ ਕੇ ਜਾਂਦੇ, ਕਿਉਂਕਿ ਰੇਟ ਜਾਇਜ਼ ਆ ਵੀਰ ਦਾ।
ਹਾਂਜੀ।
ਬਾਕੀ ਵੀਰੇ ਝੋਟੀ ਵੀ ਦੇਣ ਕਿਵੇਂ ਵੀਰ ਨੇ ਦੱਸਿਆ ਹੀ ਖੜਦੀ ਆ, ਪਰ ਇਹ ਹੈ ਕਿ ਰੇਟ ਜਾਇਜ਼ ਆ ਸਾਂਭ ਦਾ। ਤਾਂ ਵੀਰੇ ਚਲੋ ਇਹ ਚੰਗਾ ਮੁੱਲ ਪਾ ਕੇ ਜਾਊ ਬਾਅਦ ਵਿੱਚ।
ਗਾੜੀ ਵੀਰ ਜੀ, ਦੂਜੇ ਸੂਏ ਵੈੜ ਆ ਗਈ ਆ, ਵੇਖੋ ਥਾਨ ਗੋਲ ਲੱਗਾ ਵੇ, ਸੀਲ ਸਲੱਗ ਬਹੁਤ ਜ਼ਿਆਦਾ ਵੀਰ ਜੀ, ਪਿੱਛੋਂ ਢਿੱਲਾ ਢੁੱਲਾ ਬੜੀ ਆ ਵੀਰ ਜੀ, ਬਣੂ ਬਹੁਤ ਚੰਗੀ ਵੱਛੀ ਆ।
ਜਰਸੀ ਥਣ ਗੁਲਾਬੀ ਆ ਗਿਆ, ਕੀ ਬਾਤ ਹੈ। ਤਾਂ ਵੇਖੋ ਵੀਰੇ ਫੇਸ ਕੁਆਲਿਟੀ ਐ ਨਿੱਘਾ ਨਿੱਘਾ ਕੰਨ ਆ ਗਿਆ, ਸਫਾਈਆਂ ਬਹੁਤ ਨੇ ਲੇਵੇ ਦੀਆਂ।
ਦਿਨ 10 12 ਖੜਦੀ ਆ ਇਹ, ਵੇਖੋ ਸਲੱਗ ਬੜੀ ਆ। ਹਾਂਜੀ,
ਖੋਲ ਵੀਰੇ। ਤਾਂ ਵੇਖੋ ਵੀਰੇ ਉਹ ਜਰਸੀ ਚ ਆ ਗਈ ਹੈ, ਨਿੱਘਾ ਨਿੱਘਾ ਕੰਨ ਆ ਗਿਆ, ਗੁਲਾਬੀ ਥਣ, ਢਿੱਲਾਂ ਢੁੱਲਾਂ ਬਹੁਤ ਨੇ। ਤਾਂ ਵੀਰੇ ਬਣੂ ਬਹੁਤ ਵੀਰ ਵੱਛੀ।
ਬਣੂ ਬਹੁਤ ਜ਼ਿਆਦੀ ਵੀਰ ਜੀ।
ਬਿਲਕੁਲ
ਪਹਿਲਾਂ ਨੇ ਵੀਰ ਜੀ 13 14 ਲੀਟਰ ਦੁੱਧ ਭਰਾਇਆ ਜੇ।
ਨਸਲ ਆ ਜਰਸੀ ਚ ਆ ਗਈ, ਫੈਟ ਵੀ ਚੰਗੀ ਹੋਣੀ ਇਹਦੀ ਵੀਰੇ।
ਹਾਂਜੀ, ਫੈਟ ਕੁਆਲਿਟੀ ਬਹੁਤ ਚੰਗੀ ਜੀ।
ਤਾਂ ਵੇਖੋ ਵੀਰੇ ਐ ਨਿੱਘਾ ਨਿੱਘਾ ਕੰਨ ਆ, ਸੋਹਣੀ ਵੈੜ ਆ, ਗੁਲਾਬੀ ਥਣ, ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਜਰਸੀ ਦੀ। ਤਾਂ ਬਾਕੀ ਵੀਰੇ ਦਿਨ ਕਿੰਨੇ ਲੈ ਜੂ ਵੀਰ ਜੀ?
ਦਿਨ ਵੀਰ ਜੀ 10 ਵੱਛੀ ਕੱਢੂਗੀ ਰਮਾਨ।
10 ਲੈ ਜੂ ਹਨਾ।
ਹਾਂਜੀ, ਬਣੂ ਬਹੁਤ ਨਿਗਾਹ ਆ ਮੁੱਲ ਕਰ ਦੇਣਾ ਵੀਰ ਜੀ।
ਇਹ ਵੀ ਜਾਇਜ਼ ਹੀ ਜਾਣਦੇ ਹੋ ਜੀ, ਨਿਗਾਹ ਜਿਹਾ ਉੜਦੀਆਂ ਵਾਲਾ ਹੀ ਹਨਾ ਜੀ। ਕਿੰਨੇ ਦੀ ਹੋ ਜੀ ਵੀਰ ਜੀ?
ਮੁੱਲ ਵੀਰ ਜੀ 40 ਆ, 35,000 ਦੀ ਦੇ ਦਾਂਗੇ ਵੈੜ।
ਹਾਂਜੀ, ਦੋ ਛੱਡ ਦਿਓ, 33 ਦੀ ਹਾਂ ਨਾ ਵੀਰੇ।
ਦੇ ਦਾਂਗੇ ਵੀਰ ਜੀ, ਜੇ ਤੁਸੀਂ ਕਹਿ ਨਾ ਕਰ ਦਾਂਗੇ ਮੌਕੇ ਤੇ ਮਾਨਦਾਨ ਥੋੜਾ ਬਹੁਤਾ।
ਬਾਕੀ ਕੋਈ ਫੋਨ ਲਾ ਲੇ ਹਨਾ। ਤਾਂ ਵੇਖੋ ਵੀਰੇ ਰੇਟ ਜਮਾਂ ਜਾਇਜ਼ ਆ, 33,000 ਦੀ ਆ। ਸਾਰਾ ਸਿਆਲ ਵੀਰੇ ਚੋ ਜਾ ਕੇ ਫੇਰ ਚੰਗੀ ਰਕਮ ਦੀ ਵਿਕ ਜਾਂਦੀ ਵੈੜ ਹਨਾ। ਤਾਂ ਸੋਹਣੀ ਵੈੜ ਆ ਵੀਰਿਓ।
ਹਾਂਜੀ
ਹਾਂ ਵੀਰੇ ਫਿਰ ਝੋਟੀ ਆ ਗਈ ਗਾੜੀ,
ਗਾੜੀ ਵੀਰ ਜੀ, ਦੂਜਾ ਸੂਆ ਝੋਟੀ ਆ ਗਈ ਆ, ਦਿਨ 10 ਝੋਟੀ ਖੜਦੀ, ਲੇਵਾ ਲੂਆ ਬਹੁਤ ਚੰਗਾ ਝੋਟੀ ਬਣਾਊਗੀ।
ਵੇਥ ਵੇਥ ਦੇ ਥਣ ਆ ਗਿਆ, ਨੋਕ ਵਾਲਾ ਥਣ ਆ ਗਿਆ।
ਹਾਂਜੀ ਵੀਰ ਜੀ, ਚੇਪਾ ਆਉਂਦਾ ਇਹ ਚੌਂ ਥਣਾਂ ਜੋ ਇੱਕੋ ਜਿਹਾ, ਪਿੱਠ ਪੁੱਲ ਦੇ ਸਾਫ ਝੋਟੀ ਵੇਲੋ।
ਕਿੰਨੇ ਦਿਨ ਲੱਗ ਵੀਰੇ ਗਿਣਤੀ ਦੇ?
ਦਿਨ ਦਾ ਹਰਮਾਨ ਨਾਲ ਵੀਰ ਜੀ ਕੱਢੂਗੀ ਜੀ।
ਖੋਲੋ ਵੀਰ ਜੀ। ਤਾਂ ਵੇਖੋ ਵੀਰੇ ਇਹ ਵੀ ਵੱਡੀ ਝੋਟੀ ਆ, ਚਗਾਠਾ ਚਗੂਠਾ ਚੈੱਕ ਕਰ ਲਿਓ।
ਕੱਦ ਵਜਨ ਵੇਖ ਲਓ ਭਾਜੀ ਝੋਟੀ ਦਾ, ਫੇਸ ਵੇਖ ਲਓ
ਐ ਪਲੀ ਜੁੜੀ ਦਾ ਪਤਲਾ ਚਾਮਾ ਤੇ ਵੇਥ ਵੇਥ ਦੇ ਥਣ ਆ, ਸਫਾਈਆਂ ਨੇ ਵੀਰੇ। ਦੁੱਧ ਵੀਰੇ ਕੀ ਦੱਸਦੇ ਕੋਈ ਤਾਂ ਚੰਗਾ ਭਲ ਜੀ ਹਨਾ, 10 ਲੀਟਰ
ਵੀਰ ਜੀ। ਪਹਿਲਾਂ ਨੇ 10 ਲੀਟਰ ਚਵਾਇਆ ਜੇ, ਐਰਕਾ 11 ਚਵਾਵੇ 12 ਚਵਾਵੇ, ਅਗਲੇ ਦੀ ਸੇਵਾ ਜੀ।
ਬਿਲਕੁਲ। ਪਲੀ ਜੁੜੀ ਬਹੁਤ ਆ।
ਹਾਂਜੀ
ਬਾਕੀ ਵੀਰੇ ਚਗਾਠਾ ਚਗੂਠਾ ਐ ਪਤਲਾ ਚੰਮ ਦੱਸੀ ਜਾਂਦਾ ਕਿ ਦੁੱਧ ਵਾਲੀ ਝੋਟੀ ਆ, ਕਿਉਂਕਿ ਵੇਥ ਵੇਥ ਤੇ ਥਣ ਆ।
ਹਾਂਜੀ
ਤਾਂ ਲੇਵੇ ਤੋਂ ਲੈ ਕੇ ਵੀ ਫੇਸ ਤੱਕ ਬਹੁਤ ਸੋਹਣੀ ਝੋਟੀ ਆ। ਤਾਂ ਹੈ ਵੀਰੇ ਉਹ ਵੱਡੀ, ਕੋਈ ਛੋਟੀ ਮੰਨ ਕੇ ਨਾ ਚੱਲਿਓ, ਪਲੀ ਜੁੜੀ ਵੀ ਫੁੱਲ ਆ। ਤਾਂ ਲੇਵੇ ਦੀ ਕੁਆਲਿਟੀ ਫੇਰ ਚੈੱਕ ਕਰ ਦਿਓ ਇੱਕ ਵਾਰੀ। ਤਾਂ ਕੱਦ ਕਾਠ ਦੀ ਗੱਲ ਕਰੀਏ ਤੇ ਪਲ ਜੁੜਦੀ ਬਹੁਤ ਹੀ ਜ਼ਿਆਦਾ ਸੋਹਣੀ ਝੋਟੀ ਆ। ਕਿੰਨੀ ਵੀਰੇ ਗਾਂ ਨੂੰ ਬਣੂਗੀ ਓਨੀ ਪਛਾਣ ਨੂੰ ਬਣੂ ਝੋਟੀ।
ਤਾਂ ਵੀਰੇ ਇਹਦਾ ਮੁੱਲ ਕੀ ਕਰ ਦੇਣਾ?
ਮੁੱਲ ਵੀਰ ਜੀ ਜਿੱਡੀ ਝੋਟੀ ਆ, 90 95 ਜੋ ਮਰਜ਼ੀ ਮੰਗੀਏ, 85,000 ਦੀ ਹਾਂ ਨਾ ਝੋਟੀ ਦਵਾਂਗੇ।
ਕੀ ਬਾਤ ਹੈ ਜੀ। ਉਹ ਚੋਂ ਮਾਨਦਾਨ ਹੋ ਜੂ।
ਜਾਇਜ਼ ਰੇਟ ਕਰ ਦੋ ਤੁਸੀਂ ਜਿੰਨਾ ਚੰਗਾ ਲੱਗੇ।
ਦੋ ਹੀ ਛੱਡ ਦੇ ਯਾਰ, 83 ਦੀ ਹਾਂ ਨਾ, ਹਨਾ?
83 ਦੀ ਵੀਰ ਜੀ, ਹਾਂਜੀ, ਛੋੜ ਵਾਲਾ ਮੁੱਲ ਜੀ।
ਛੋੜ ਵਾਲਾ ਮੁੱਲ ਆ, ਨਹੀਂ ਜਾਇਜ਼ ਆ ਵੀਰੇ। ਵੱਡੀ ਝੋਟੀ ਆ ਵੀਰਿਓ, ਐ ਲੇਵਾ ਲੂਵਾ ਸੋਹਣਾ ਲੱਗਿਆ, ਪਲੀ ਜੁੜੀ ਆ, ਪਤਲਾ ਚੰਮ।
ਬਾਕੀ ਵੀਰ ਜੀ ਗੱਬਣ ਪਸ਼ੂ ਆ, ਕੋਈ ਵੀਰ ਪਾਸ ਕਰਕੇ ਤਾਂ ਐਂ ਥਣ ਥੁਣ ਚੈੱਕ ਕਰਕੇ ਖੜੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤਾਂ ਚਾਰ ਪਸ਼ੂ ਆ ਗਏ ਹਨਾ ਜੀ।
ਹਾਂਜੀ
ਤਾਂ ਵੇਖੋ ਵੀਰੇ, ਰੇਟ ਜਾਇਜ਼ ਆ ਵੀਰ ਦਾ, ਪਸ਼ੂ ਸਾਫ ਸੁਥਰੇ ਆ। ਬਾਕੀ ਤਾਂ ਇਹੀ ਬੇਨਤੀ ਹੁੰਦੀ ਆ ਕਿ ਵੀਰੇ ਜੇ ਸੂਇਆ ਪਸ਼ੂ ਤੁਹਾਨੂੰ ਚਵਾ ਲਓ, ਗੱਭਣ ਨੂੰ ਪਾਸ ਕਰ ਲਓ, ਵੀਰੇ ਤੁਹਾਡਾ ਆਪਣਾ ਖੁਦ ਦਾ ਫਰਜ਼ ਬਣਦਾ ਜੀ। ਬਾਕੀ ਰੇਟ ਵੀਰ ਦੇ ਹਰੇਕ ਵੀਡੀਓ 'ਚ ਜਾਇਜ਼ ਹੁੰਦੇ ਆ। ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਬੇਚਿੰਤ ਬੇਫਿਕਰ ਹੋ ਕੇ ਆਇਓ, ਤੁਸੀਂ ਪਸ਼ੂ ਨਹੀਂ ਵੀਰੇ ਛੱਡ ਕੇ ਜਾਂਦੇ। ਆਇਆਂ ਵੀਰਾਂ ਦਾ ਮਾਣ ਸਤਿਕਾਰ ਹੋ ਜੂ ਪੂਰਾ, ਹਨਾ ਵੀਰੇ?
ਹਾਂਜੀ ਵੀਰ ਜੀ।
ਬਿਲਕੁਲ। ਬਾਕੀ ਇਹੀ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਐਡਰੈਸ ਇੱਕ ਵਾਰੀ ਵੀਰੇ ਬੋਲ ਦੇ,
ਪਿੰਡ ਰਾਇਸਾ ਸੀ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਫੋਨ ਨੰਬਰ ਜੀ।
8264142131।
ਠੀਕ ਆ, ਸਤਿ ਸ਼੍ਰੀ ਅਕਾਲ ਵੀਰੇ।